ਤੂੰ ਕੀ ਆ ਪੁੱਤ? ਕੀ ਚੱਕੀ ਫਿਰਦਾ ਹੈ?
ਆਵਲੇ ਦਾ ਚੂਰਨ।
ਆਂਵਲੇ ਦਾ ਚੂਰਨ। ਆ ਕੀ ਚੱਕੀ ਫਿਰਦਾ ਪੁੱਤ? ਤੇਰੀ ਬੋਨਵੀਟਾ ਖਾਣ ਦੀ ਉਮਰ ਆ, ਤੂੰ ਸ਼ਿਲਾਜੀਤ ਕਾਹਦੇ ਚੱਕੀ ਫਿਰਦਾ? ਮੈਨੂੰ ਸਮਝ ਨਹੀਂ ਆਉਂਦੀ ਹੈ।
ਬੈਂਡ ਹੋਇਆ ਜਾ।
ਕਰ ਲਓ ਸ਼ੁਰੂ। ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਆਪਾਂ ਅਕੈਡਮੀ ਦੇ ਬੱਚਿਆਂ ਦੀ ਕਰਨ ਵਾਲਾ ਚੈਕਿੰਗ, ਠੀਕ ਹੈ ਜੀ। ਸਾਰੇ ਬੱਚੇ ਆਪਾਂ ਫਾਲਨ ਕਰ ਲੈਣੇ ਨੇ ਤੇ ਚੈਕਿੰਗ ਕਰਨ ਦਾ ਮੇਨ ਮਕਸਦ ਇਹ ਵੀਡੀਓ ਪੇਰੈਂਟਸ ਜ਼ਰੂਰ ਦੇਖਣ। ਪੇਰੈਂਟਸ ਇਸ ਕਰਕੇ ਦੇਖਣ ਕਿਉਂਕਿ ਮੈਂ ਅਕੈਡਮੀ ਦੇ ਵਿੱਚ ਇੱਥੇ ਆਪਾਂ ਨੇ ਬੱਚਿਆਂ ਨੂੰ, ਯੂਥ ਨੂੰ ਚੰਗੀ ਸਿੱਖਿਆ, ਚੰਗੀ ਗਰਾਊਂਡ ਦੀ ਟ੍ਰੇਨਿੰਗ ਦੇ ਕੇ ਪੰਜਾਬ ਪੁਲਿਸ ਦੇ ਵਿੱਚ, ਆਰਮੀ ਦੇ ਵਿੱਚ, ਐਸਐਸਸੀ ਦੇ ਵਿੱਚ ਭਰਤੀ ਕਰਾਉਣ ਦੇ ਲਈ ਇੱਥੇ ਆਪਾਂ ਬੱਚਿਆਂ ਨੂੰ ਦਾਖਲਾ ਦਿੰਦੇ ਹਾਂ। ਤੇ ਅਕੈਡਮੀ ਦੇ ਵਿੱਚ ਦਾਖਲਾ ਉਸੇ ਬੱਚੇ ਨੂੰ ਮਿਲਦਾ ਹੈ ਜਿਹੜਾ ਸਰੀਰਕ ਤੇ ਮਾਨਸਿਕ ਤੌਰ ਤੇ ਤੰਦਰੁਸਤ ਹੋਵੇ। ਜੇ ਕੋਈ ਨਸ਼ੇ ਪੱਤੇ ਵਾਲਾ ਬੰਦਾ ਸਾਨੂੰ ਇੱਥੇ ਮਿਲਦਾ ਹੈ ਤਾਂ ਉਸ ਅਕੈਡਮੀ ਦੇ ਵਿੱਚ ਫਿਰ ਆਪਾਂ ਉਸ ਬੱਚੇ ਦੇ ਨਾਲ ਕੀ ਕਰਦੇ ਹਾਂ, ਜਾਂ ਉਰੇ ਜੇ ਆਪਣੇ ਕੋਲ ਗਲਤ ਬੱਚਾ ਕੋਈ ਇੱਕ ਆ ਜਾਵੇ ਤਾਂ ਉਹ ਕਹਿੰਦੇ ਹੁੰਦੇ ਨੇ ਨਾ ਵੀ ਇੱਕ ਗੰਦੀ ਮਛਲੀ ਪੂਰੇ ਤਲਾਅ ਨੂੰ ਗੰਦਾ ਕਰ ਦਿੰਦੀ ਆ, ਤਾਂ ਉਹ ਹਿਸਾਬ ਹੁੰਦਾ ਹੈ, ਠੀਕ ਹੈ। ਤੇ ਹੁਣ ਆਪਾਂ ਚੈਕਿੰਗ ਕਰਦੇ ਹਾਂ ਸ਼ੁਰੂ ਇਸ ਚੀਜ਼ ਨੂੰ ਲੈ ਕੇ, ਦੇਖਦੇ ਹਾਂ ਬੱਚਿਆਂ ਦੇ ਕੋਲੋਂ, ਆਪਣੀ ਅਕੈਡਮੀ ਦੇ ਬੱਚਿਆਂ ਦੇ ਕੋਲੋਂ ਕੀ ਕੀ ਮਿਲਦਾ ਹੈ, ਕੀ ਕੀ ਨਹੀਂ ਮਿਲਦਾ ਹੈਗਾ। ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਇਹ ਫਸਟ ਫਲੋਰ ਆ ਤੇ ਸੀ ਨੰਬਰ ਕਮਰਾ, ਸੀ ਨੰਬਰ ਕਮਰਾ, ਉਹਦੀ ਚੈਕਿੰਗ ਕਰਨੀ ਆ। ਉੱਥੋਂ ਪਤਾ ਲੱਗਿਆ ਮੁੰਡੇ ਦੇ ਕੋਲ ਸਮਾਨ ਆ ਕੁਛ। ਆਜੋ ਦੇਖੀਏ ਕਿਹੜਾ ਸਮਾਨ। ਜੇ ਕੁਝ ਗਲਤ ਮਿਲਿਆ ਮੁੰਡੇ ਦੇ ਕੋਲੋਂ। ਆਏ ਲੰਮਾ ਪਾ ਲਾ। ਹਾਂਜੀ, ਕਿੱਥੇ ਆ ਸੀਨੀਅਰ? ਕਿੱਥੇ ਆ? ਆ ਸੀਨੀਅਰ, ਆਏ ਸੀਨੀਅਰ। ਦੱਸੋ ਕਿਹਦੇ ਕੋਲ ਸਮਾਨ ਮਿਲਿਆ ਮੁੰਡੇ ਕੋਲ?
ਮੱਠੀਆਂ ਵੀ ਇਹਦੇ ਕੋਲ।
ਉਹ ਮੇਰੇ ਕੋਲ, ਮੈਂ ਤਾਂ ਘਰ ਵੀ ਨਹੀਂ ਗਿਆ।
ਗੱਚਾ ਖਾਓਗੇ? ਗੱਚਾ ਪ੍ਰੋਟੀਨ ਬਣਾਈਏ, ਵਧੀਆ ਆ, ਵਧੀਆ ਪ੍ਰੋਟੀਨ ਬਣਾਈਏ, ਬਟਰ ਸਕੋਚ ਲਈ।
ਗੱਚਕ ਖਾ ਲਓ ਜੀ।
ਕੀ ਕੀ ਸਮਾਨ ਪਿਆ?
ਸਾਰਾ ਕੁਛ ਆ ਸਰ, ਜੋ ਸਭ ਕੁਝ ਹੀ ਹੈਗਾ ਜੀ।
ਕ੍ਰੀਏਟਿਨ, ਦੇਸੀ ਘਿਓ, ਮਖਾਣੇ,
ਕ੍ਰੀਏਟਿਨ, ਵਾਹ,
ਬਦਾਮ ਕਾਜੂ ਮਿਕਸ, ਸਾਰਾ ਮਿਕਸ ਹੈ ਜੀ।
ਵੈਰੀ ਗੁੱਡ ਡਾਈਟ ਆ, ਵੈਰੀ ਗੁੱਡ, ਸ਼ਾਬਾਸ਼। ਛੋਲੇ ਚਨੇ, Electral, very good, peanut butter,
Electral, perfume and ਤੁਹਾਡਾ ਜੀ ਵੇ ਆਹ ਪ੍ਰੋਟੀਨ ਆ।
ਵੇ ਪ੍ਰੋਟੀਨ ਤੇ ਵੈਰੀ ਗੁੱਡ। ਵਾਹ, ਕਿਹਦੀ ਅਲਮਾਰੀ ਹੈ, ਕਿਹਦਾ ਸਮਾਨ ਹੈ ਬੱਚੇ? ਓ ਸ਼ਾਬਾਸ਼, ਇਹ ਬੋਡੀ ਬਿਲਡਰ ਦਾ ਆਪਣਾ।
ਮੱਠੀਆਂ ਵੀ ਇੱਥੋਂ ਹੀ ਨਿਕਲੀ ਇੱਥੋਂ ਹੀ।
ਮੱਠੀਆਂ ਵੀ ਇੱਥੇ ਨਿਕਲੀ।
ਬਹੁਤ ਵਧੀਆ, ਸਾਰਿਆਂ ਦੇ ਕੋਲ ਇਦਾਂ ਸਾਰਾ ਸਮਾਨ ਹੋਣਾ ਚਾਹੀਦਾ ਓਏ, ਠੀਕ ਹੈ। ਇਹਦਾ ਨਾ ਕੱਢ ਲੈ ਹੁਣ ਕੋਈ ਬਸ।
ਤਾਂ ਗੱਚਕ ਖਾ ਕੇ ਜਾਓ।
ਗੱਚਕ ਤਾਂ ਰਹਿਣ ਦੇ ਖਿਲਾੜੂ ਬਸ, ਕੋਈ ਨਹੀਂ, ਤੇਰਾ ਪ੍ਰੋਟੀਨ ਚੈੱਕ ਕਰਦੇ ਆ ਫਿਰ ਆਪਾਂ ਕਦੇ। ਦੋਸਤੋ, ਇਹ ਅਚਨਚੇਤ ਚੈਕਿੰਗ ਦਾ ਮਤਲਬ ਇਹੀ ਹੈ ਕਿ ਅਕੈਡਮੀ ਦੇ ਵਿੱਚ ਇੰਨੇ ਸਟਰੈਂਥ ਹੋਣ ਦੇ ਬਾਵਜੂਦ ਕਿਸੇ ਵੀ ਤਰ੍ਹਾਂ ਦਾ ਕੋਈ ਬੱਚਾ ਗਲਤ ਬੰਦਾ ਨਾ ਕੋਈ ਆ ਜਾਵੇ ਅਕੈਡਮੀ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਨਸ਼ੇ ਦੀ ਲਹਿਰ ਆ ਜਿਹੜੀ ਬਹੁਤ ਜ਼ੋਰ ਫੜ ਰਹੀ ਆ। ਤੇ ਮੈਂ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਸਟ੍ਰਿਕਟ ਆ ਨਸ਼ੇ ਨੂੰ ਲੈ ਕੇ, ਕੋਈ ਬੱਚਾ ਨਸ਼ੇ ਪੱਤੇ ਵਾਲਾ ਨਾ ਅਕੈਡਮੀ ਦੇ ਵਿੱਚ ਆ ਜਾਵੇ। ਤੇ ਇਸੇ ਲਈ ਚੈਕਿੰਗ ਜ਼ਰੂਰੀ ਹੈ ਬੱਚਿਆਂ ਦੀ। ਗੇਟ ਤੇ ਵੀ ਪ੍ਰੋਪਰ ਚੈਕਿੰਗ ਕਰਦੇ ਹਾਂ ਅਸੀਂ, ਜਦੋਂ ਵੀ ਬੱਚਾ ਆਉਂਦਾ ਏ ਚੰਗੀ ਤਰ੍ਹਾਂ ਉਹਦੇ ਬੈਗ ਵਗੈਰਾ ਹਰ ਇੱਕ ਚੀਜ਼ ਚੈੱਕ ਕਰਦੇ ਹਾਂ।
ਤੋਂ ਜ਼ਿਆਦਾ ਇਹਨਾਂ ਦੇ ਕਮਰੇ ਸ਼ਾਇਰੀਆਂ ਸਾਲਿਆਂ ਨੇ ਕਮਰੇ ਦਾ ਕੀ ਹਾਲ ਕੀਤਾ ਦੇਖੀ, ਪੂਰਾ ਕਮਰਾ ਭਰਿਆ ਪਿਆ। ਲੈ ਇੱਧਰ ਵੀ ਉਹ ਮੇਰਾ ਨਾਮ ਵੀ ਲਿਖਿਆ ਹੋਇਆ, ਪ੍ਰੀਤਮ ਕਾ ਕੁਛ ਦੋਸ਼ ਨਹੀਂ ਹੈ, ਉਹ ਤਾਂ ਹੈ ਨਿਰਦੋਸ਼।
ਸਰ, ਉਧਰ ਹੈ ਤੁਹਾਡਾ ਮੇਨ ਗੇਟ।
ਕਿੱਥੇ ਲਿਖਿਆ?
ਪ੍ਰੀਤਮ ਗੈਂਗ ਬੰਦੂਕਾਂ ਅਵੋਇਡ ਵਾਲ ਸਰ।
ਪ੍ਰੀਤਮ ਗੈਂਗ ਅਵੋਇਡ ਗਰਲਸ। ਓਏ ਹੋਏ ਹੋਏ, ਸਾਲਿਆਂ ਨੇ ਗੰਨਾ ਬਣਾ ਬਣਾ ਕੇ ਕੀ ਹਾਲ ਕੀਤਾ ਹੋਇਆ। ਆਰਮੀ ਪੀਪੀ
ਆਕਾਸ਼ ਕਰਨ।
ਸਹੀ ਆ, ਡਿਜ਼ਾਈਨ ਤਾਂ ਵਧੀਆ ਕੀਤੇ ਹੋਏ ਨੇ। ਬੈਂਡ ਹੋਣੇ ਸੇ ਡਰ ਨਹੀਂ ਲੱਗਤਾ ਸਾਹਿਬ, ਪਿਆਰ ਸੇ ਲੱਗਤਾ ਹੈ। ਅੱਛਾ,
ਅਸੀਂ ਕਿ ਤੇਰੇ ਕੋਲ ਸੀ ਜੋ ਤੁਹਾਨੂੰ ਦੇਖਣ ਨਾਲ ਮਿਲਦਾ, ਸਾਰਾ ਮਸਲਾ ਹੀ ਉਸ ਸਕੂਨ ਦਾ ਏ।
ਏ ਹੁਣ 4 ਨੰਬਰ ਕਮਰੇ ਦੀ ਬਾਰੀ, ਚਲੋ ਪੁੱਤ ਅੰਦਰ। ਰਾਤ ਦਾ ਮਾਹੌਲ ਅਕੈਡਮੀ ਦਾ ਦੇਖ ਰਹੇ ਹੋ ਤੁਸੀਂ। ਉਹ ਭਗਤਾ, ਤੂੰ ਕਿਹੜੇ ਰੂਮ ਦਾ? ਫਿਰ ਆ ਜਾ ਪੁੱਤ, ਤੈਂ ਹੀ ਕਰਾਉਣੀ ਹੈ ਚੈਕਿੰਗ, ਆ ਜਾ। 4 ਨੰਬਰ ਦੀ ਚੈਕਿੰਗ ਹੋ ਰਹੀ ਆ ਹੁਣ। 3 ਨੰਬਰ ਤਾਂ ਸਹੀ ਆ ਸਾਰਾ। ਆ ਜਿਹਦੀ ਜਿਹਦੀ ਅਲਮਾਰੀ ਆ ਪੁੱਤ ਬਾਹਰ ਆ ਜਾਓ ਮਾੜਾ ਜਿਹਾ, ਆ ਜਾਓ ਅੰਦਰ। ਜਿਹਦੀ ਅਲਮਾਰੀ ਆ ਅੰਦਰ ਆ ਕੇ ਖੜੋ ਆਪਣੀ ਆਪਣੀ ਅਲਮਾਰੀ ਦੇ ਸਾਹਮਣੇ, ਆਪਣੇ ਬੈੱਡ ਦੇ ਸਾਹਮਣੇ। ਚੈੱਕ ਕਰਾਓ ਤੁਹਾਡਾ ਸਮਾਨ ਸਾਰਾ। ਕਿਸੇ ਵੀ ਬੱਚੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ੀਲਾ ਪਦਾਰਥ ਨਹੀਂ ਮਿਲਣਾ ਚਾਹੀਦਾ ਹੈਗਾ। ਸਾਰੀ ਇਹ ਸਾਰੇ ਬੱਚੇ ਆਪਣੀ ਆਪਣੀ ਅਲਮਾਰੀ ਆਪਣੇ ਬੈੱਡ ਦੇ ਸਾਹਮਣੇ ਖੜੇ ਹੋ ਜਾਓ ਤੇ ਆਪਣਾ ਸਮਾਨ ਆ ਜਿਹੜਾ ਚੈੱਕ ਕਰਾਓ ਮੁੰਡਿਆਂ ਨੂੰ। ਆਪਾਂ ਅਕੈਡਮੀ 'ਚ ਕੋਈ ਗਲਤ ਬੰਦਾ ਨਹੀਂ ਰੱਖਣਾ ਹੈਗਾ। ਬੱਚਿਆਂ ਕੋਲ ਆਪਣੀ ਆਪਣੀ ਅਲਮਾਰੀ, ਲੋਕਰ ਫੈਸਿਲਿਟੀ ਦੇਖੋ, ਦਿਖਾਓ ਜੀ। ਬਾਹਲੀ ਘੈਂਟ ਸਜਾਈ ਵੀ ਇਹਦਾ। ਕੀ ਮਿਲਿਆ ਤੇਰੀ ਅਲਮਾਰੀ 'ਚ?
ਬਿਸਕੁਟ ਹੈ ਔਰ
ਬਿਸਕੁਟ, ਚਣੇ, ਛੋਲੇ, ਬਦਾਮ, ਘਿਓ।
ਬਦਾਮ ਹੈ, ਘਿਓ ਹੈ।
ਵਾਹ ਸਰਦਾਰ, ਗੁੱਡ ਯਾਰ,
ਸਰ ਇੱਧਰ ਕਿਤਾਬਾਂ, ਸਵੈਟ ਵਗੈਰਾ।
ਬਹੁਤ ਵਧੀਆ, ਗੁੱਡ ਸਰਦਾਰ ਗੁੱਡ। ਹਾਂ, ਤੇਰੀ ਡਰਾਇੰਗ ਤਾਂ ਬਹੁਤ ਵਧੀਆ ਯਾਰ, ਡਰਾਇੰਗ ਵਾਲਾ ਕੰਮ ਤਾਂ ਸਿਰਾ ਹੀ ਕੀਤਾ ਪਿਆ ਤੈਂ। ਬਹੁਤ ਵਧੀਆ ਡਰਾਇੰਗ ਕਰਦਾ ਮੁੰਡਾ। ਉਹ ਤਾਂ ਜਿਹਦੀ ਆਹ ਟੈਂਕ ਆਹ ਦੇਖੋ ਕਿਹਦੀ ਆ, ਸੂਟ ਕੇਸ ਕਿਹਦਾ ਏ? ਸੂਟ ਕੇਸ ਵਾਲੇ ਬੰਦੇ ਨੂੰ ਬੁਲਾਓ, ਕਰਾਓ ਉਹਨੂੰ ਚੈਕਿੰਗ। ਆ ਕਿਹਦਾ ਏ? ਕਰ ਗਿਆ ਹੋਇਆ, ਕਰ ਗਿਆ ਵਾਲੇ ਦਾ ਰਹਿਣ ਦੇ, ਇਹ ਰਹਿਣ ਦੇ, ਰਹਿਣ ਦੇ, ਰਹਿਣ ਦੇ। ਇਹ ਵਾਲਾ ਤੇਰਾ ਇਹ? ਅੱਛਾ ਅੱਛਾ ਅੱਛਾ, ਚੱਲ ਤੂੰ ਹੀ ਚੈੱਕ ਕਰਾ ਆਪਣਾ ਕੀ ਆ। ਝੋਲਾ ਖੁੱਲ ਗਿਆ, ਝੋਲਾ, ਓਏ ਹੋਏ, ਝੋਲਾ ਤਾਂ ਖਾਲੀ ਨਿਕਲਿਆ ਆ।
ਨਹੀਂ ਸਰ, ਉਹ ਹੈੱਡਫੋਨ ਆ ਸਰ।
ਆਹ ਕਿਹੜੀ ਓਏ? ਹੈੱਡਫੋਨ, ਅੱਛਾ ਠੀਕ ਹੈ, ਠੀਕ ਹੈ।
ਆਈਫੋਨ ਦੇ ਹੁਣ ਮੇਰੇ ਕੰਮ ਆ ਜਾਣਗੇ ਜੀ।
ਸਾਰੇ ਬੱਚੇ ਦਾ ਸਮਾਨ ਐਜ਼ it is ਰੱਖ ਦਿਓ ਜੀ, ਜਿਹੜੇ ਬੱਚੇ ਦਾ ਸਮਾਨ ਆ ਕੋਲ ਖੜੋ ਜੀ। ਆਪਣੀ ਅਲਮਾਰੀ ਬੈੱਡ ਮੂਹਰੇ ਖੜੇ ਹੋ ਜਾਓ ਜੀ, ਚੰਗੀ ਤਰ੍ਹਾਂ ਮੁੰਡਿਆਂ ਨੂੰ ਚੈਕਿੰਗ ਕਰਾਓ। ਇਹਨਾਂ ਨੇ ਬਾਹਲਾ ਘੈਂਟ ਕੀਤਾ ਮੁੰਡਿਆਂ ਨੇ। ਆਹ ਮੈਨੂੰ ਸਾਫ਼ ਸਫਾਈ ਤੁਹਾਡੀ ਬਹੁਤ ਵਧੀਆ ਲੱਗੀ ਬੋਇਸ, ਵਧੀਆ ਕਮਰਾ ਯਾਰ, ਗੁੱਡ। ਲੈ ਮੁੰਡੇ ਖਾਣ ਪੀਣ ਦਾ ਸਮਾਨ ਦੇਖੋ, ਓਕੇ ਆ ਪੂਰਾ ਕੰਮ, ਰਿਪੋਰਟ ਆ। ਕੇਲਾ ਬਹੁਤ ਬੜਾ ਚੱਕੀ ਫਿਰਦੇ ਹੋ ਤੁਸੀਂ, ਕਿਹਦਾ ਇਹ? ਕੌਣ ਲੈ ਕੇ ਆਇਆ? ਇੱਕੇ ਰੱਖਿਆ ਸਾਲਿਆ। ਬਾਈ ਇਹ ਮਿਹਨਤੀ ਮੁੰਡੇ ਲਾਦੇ ਨੇ, ਪਰ ਫਿਰ ਵੀ ਚੈਕਿੰਗ ਕਰਨਾ ਮੇਰਾ ਫਰਜ਼ ਆ ਜੀ।
ਸਰ ਜ਼ਰੂਰ
ਆਪਣਾ ਕੋਈ ਆਪਣੇ ਵਿੱਚ ਕੋਈ ਗਲਤ ਬੰਦਾ ਨਾ ਆ ਜਾਵੇ ਬਸ। ਆ ਕਰਾ ਦਿਓ ਸਰਾਣੇ ਸਰੂਣੇ ਚੈੱਕ ਕਰ ਲਓ, ਕਿਤੇ ਸਰਾਣਿਆਂ ਥੱਲੇ ਸਰਾਣਾ ਨਾ ਰੱਖਿਆ ਹੋਵੇ। ਲਵ ਲੈਟਰ ਮਿਲ ਗਿਆ ਕਰਨੈਲ, ਕੀ ਆ ਇਹ? ਚੈੱਕ ਕਰ ਲੈਟਰ ਦੇ ਨੀਚੇ ਕੀ ਆ ਇਹ?
ਖਾਲੀ ਆਈ
ਓਏ ਹੋਏ ਹੋਏ ਹੋਏ, ਖਾਲੀ ਨਿਕਲਿਆ ਕੰਮ।
ਜਿਹੜੇ ਨਵੇਂ ਮੁੰਡੇ ਦੇ ਬੈਗ ਚੈੱਕ ਕਰਾਓ, ਜਿਹੜੇ ਨਵੇਂ ਮੁੰਡੇ ਦੇ ਬੈਗ ਚੈੱਕ ਕਰਾਓ, ਕਿੰਨੀਆਂ ਨਿਕਲੇਗਾ।
ਪਕੌੜੀਆਂ ਪਈਆਂ ਨੇ ਉਹ ਦੇਖ ਉਹਦੇ ਵਿੱਚ।
ਭੂਆ ਦੇ ਦੇ ਗਏ।
ਭੂਆ ਪਕੌੜੀਆਂ ਦੇ ਕੀ ਹੈ? ਭੂਆ ਨੇ ਕਿਹਾ ਦੇਸੀ ਘਿਓ ਦੇ ਯਾਰ।
ਉਹ ਕਿੱਥੇ ਆ? ਉਹਨਾਂ ਦੇ ਬੈਗ ਕਿੱਥੇ ਆ?
ਬਹੁਤ ਵਧੀਆ, ਦੇਖੋ ਬੈੱਡ ਤਰਤੀਬ ਦੇ ਨਾਲ ਲਗਾਏ ਹੋਏ ਨੇ। ਕੱਢਦਾ ਸੀ ਘਰ ਦੀਆਂ ਮੱਠੀਆਂ।
ਲਓ ਜੀ ਲਓ।
ਮਿੱਠੀਆਂ ਨੇ ਇਹ?
ਨਾ ਜੀ।
ਬਸ ਠੀਕ ਆ, ਦੁੱਧ ਬਣਾ ਲਓ ਫਿਰ, ਉਹ ਦੁੱਧ ਗਰਮ ਹੁੰਦਾ।
ਸਰ ਖਾ ਲਓ ਜੀ।
ਆ ਪੰਜੀਰੀ ਮਿਲੀ ਆ ਕਿਤੇ। ਵਧੀਆ ਗੱਲਾਂ ਨੇ ਯਾਰ ਤੁਹਾਡੇ, ਇਹੋ ਜਿਹੀਆਂ ਮਿਲਣੀ ਚਾਹੀਦੀਆਂ ਚੀਜ਼ਾਂ। ਪੰਜੀਰੀ ਖੋਲੀ ਪੁੱਤ ਨੂੰ, ਡੱਬਾ ਖੋਲੀ, ਖਾਣੇ ਖਾਣੇ ਪੁੱਤ, ਕੋਈ ਗੱਲ ਨਹੀਂ। ਬਹੁਤ ਵਧੀਆ। ਕਿਹਦੀ ਆ ਪੁੱਤ ਇਹ? ਤੇਰੀ ਆ? ਬਹੁਤ ਵਧੀਆ। ਕੀ ਕੀ ਪਾਇਆ ਪੰਜੀਰੀ 'ਚ?
ਇਹ 'ਚ ਪਨੀਰ ਪਤਾ ਨਹੀਂ ਘਰਦਿਆਂ ਨੇ ਬਣਾਈ ਜਿਹੜੇ।
ਘਰਦਿਆਂ ਨੇ ਬਣਾਈ ਆ? ਸਿਹਤ ਤੇਰੀ ਦੇਖ ਕੇ ਉਹਨਾਂ ਨੇ ਤਾਂ ਹੀ ਬਣਾਈ ਆ ਪੁੱਤ, ਕਹਿੰਦੇ ਵੀ ਮੁੰਡਾ ਤਕੜਾ ਹੋਊ ਸਾਡਾ। ਖੜ ਕੇ ਚੈੱਕ ਕਰਾ ਲਾ ਪੁੱਤ, ਕੋਈ ਗੱਲ ਨਹੀਂ ਸਾਰਾ। ਮੈਂ ਤੁਹਾਨੂੰ ਚਣੇ ਵਗੈਰਾ ਲਿਆਉਣ ਗਿਆ ਸੀ। ਸ਼ਾਬਾਸ਼ ਸਰਦਾਰ ਸ਼ਾਬਾਸ਼, ਬਹੁਤ ਵਧੀਆ। ਚੈਕਿੰਗ ਦੌਰਾਨ ਮਿਲੇ ਚਣੇ, ਵੈਰੀ ਗੁੱਡ। ਆਹੀ ਉਮੀਦ ਸੀਗੀ ਤੁਹਾਡੇ ਤੋਂ, ਆਹੀ ਚੀਜ਼ਾਂ ਮਿਲਣੀਆਂ ਚਾਹੀਦੀਆਂ ਸੀਗੀਆਂ। ਬਹੁਤ ਵਧੀਆ। ਕਰਾ ਪੁੱਤ ਚੈੱਕ। ਹੁਣ ਹੋ ਰਹੀ ਹੈ 7 ਨੰਬਰ ਕਮਰੇ ਦੀ ਸਫਾਈ। ਸਫਾਈ ਨੂੰ ਲੈ ਕੇ ਓਕੇ ਆ ਕੰਮ, ਮੁੰਡਿਆਂ ਨੇ ਸਫਾਈ ਵਧੀਆ ਕੀਤੀ ਹੋਈ ਆ। ਦੇਖੋ ਬੈੱਡ ਲੇਆਊਟ ਪਏ ਨੇ ਪ੍ਰੋਪਰ, ਸਟੱਡੀ ਟੇਬਲ ਲੱਗਿਆ ਪਿਆ। 10,000 ਸ਼ਿਲਾਜੀਤ ਚੱਕੀ ਫਿਰਦਾ ਇਹ। ਇਹ ਤਾਂ ਪਹੁੰਚ ਗਈ ਤੇਰੀ ਵੀਡੀਓ ਹੁਣ, ਜਿਹਦੇ ਵਾਸਤੇ ਸ਼ਿਲਾਜੀਤ ਦਿਖਾ ਰਹੇ ਆ।
ਇੱਧਰ ਵੀ ਕਮਰਾ ਜੀ ਇੱਕ। ਆਹ ਦੇਖੋ ਜੀ, ਇੱਦਾਂ ਬੱਚਿਆਂ ਦੇ ਰੂਮਸ ਆ ਇਹ। ਸਟੱਡੀ ਟੇਬਲ ਮਿਲਿਆ ਹੋਇਆ ਬੱਚਿਆਂ ਨੂੰ proper, charging point, study table. Okay senior, checking ਕਰਨ ਲੱਗਿਆ 8 ਨੰਬਰ ਕਮਰੇ ਦੀ। ਸੀਨੀਅਰ ਕਿਹੜਾ ਹੈ? ਠੀਕ ਹੈ ਜੀ ਸੀਨੀਅਰ ਜੀ, ਕਰੋ ਮਾੜਾ ਚੈਕਿੰਗ। ਹਰੇਕ ਬੱਚਾ ਆਪਣੇ ਆਪਣੇ ਬੈੱਡ ਦੇ ਸਾਹਮਣੇ ਹੋ ਜਾਓ ਜੀ ਤੇ ਚੈਕਿੰਗ ਕਰਾਓ ਆਪਣੇ ਆਪਣੇ ਸਮਾਨ ਦੀ। ਗੱਦੇ ਨੀਚੋਂ ਚੱਕ ਕੇ ਸਰਾਣਾ ਸਾਫ ਸਫਾਈ ਲੈ ਕੇ। ਕਮਰਾ ਬਹੁਤ ਵਧੀਆ ਸੀਨੀਅਰ, ਸ਼ਾਬਾਸ਼ ਤੈਨੂੰ, ਵੈਰੀ ਗੁੱਡ। ਕਿੱਥੇ ਸੀਨੀਅਰ?
ਆ ਬੈਗ
ਬਹੁਤ ਵਧੀਆ ਕੰਮ ਕਰ ਰਿਹਾ।
ਬੈਗ
ਹਾਂ,
ਇਹ ਗਿਆ ਹੋਇਆ ਜੀ। ਹਾਂਜੀ।
ਕੌਣ ਸਾਰੇ? ਚੈਕਿੰਗ ਕਰਨ ਦਾ ਮਤਲਬ ਜੀ ਆਪਣੇ 'ਚ ਕੋਈ ਗਲਤ ਬੰਦਾ ਨਾ ਆਵੇ, ਠੀਕ ਹੈ, ਕੋਈ ਨਸ਼ੇ ਪੱਤੇ ਵਾਲਾ, ਕਿਉਂਕਿ ਆਪਣਾ ਮਕਸਦ ਇੱਥੇ ਕੁਝ ਹੋਰ ਆ, ਪੜ੍ਹਾਈ ਨੂੰ ਲੈ ਕੇ ਆ, ਗਰਾਊਂਡ ਨੂੰ ਲੈ ਕੇ ਆ। ਜੇ ਤੁਹਾਨੂੰ ਐਵੇਂ ਦਾ ਕੁਝ ਬੰਦਾ ਮਿਲਦਾ ਗਲਤ ਕੁਝ ਵੀ ਆ ਤਾਂ ਮੈਨੂੰ ਜਦੇ ਰਿਪੋਰਟ ਕਰੋ ਨਾਲ ਦੀ ਨਾਲ। ਵੈਸੇ ਤਾਂ ਆਪਾਂ ਚੈਕਿੰਗ ਕਰਦੇ ਹੀ ਰਹਿੰਦੇ ਹਾਂ ਤੁਹਾਡਾ ਗੇਟ ਤੇ ਨੀਚੇ। ਏ ਚਲੋ ਆਪਣੇ ਆਪਣੇ ਕਮਰੇ। ਆ ਕੀ ਸਮਾਨ ਬਾਹਰ ਪਿਆ ਜੋ ਤਾਂ ਕੂਲਰ ਹਲੇ ਰਖਾਈ ਨਹੀਂ ਹੈਗੀ, ਠੰਡ ਆ ਗਈ ਹੁਣ।
ਨਾ ਜੀ, ਚਲੋ ਬਸ ਸੰਭਲਾ ਦੇਣੇ ਜੀ ਸੁਬਾਹ।
ਇਹ ਚੜਾਓ ਉੱਠ ਕੂਲਰ ਕਾਲਰ ਟਾਈਮ ਨਾ ਕਰਾਓ। ਹੁਣ ਤੁਸੀਂ ਕੂਲਰ ਲਾ ਕੇ ਜਵਾਕਾਂ ਨੂੰ ਵੀ ਠੰਡ 'ਚ ਉਹ ਕਰਨਾ, ਠੀਕ ਹੈ।
ਓਕੇ ਜੀ।
ਆ ਬੈੱਡ ਜਿਹੜਾ ਫਾਲਤੂ ਪਿਆ ਵੀ ਲਵਾਓ ਸਾਈਡ ਤੇ।
ਓਕੇ ਜੀ।
ਆਹ ਕਿਹੜਾ ਕਮਰਾ ਕਿਹਨਾਂ ਦਾ?
ਇਹ ਉਹਨਾਂ ਦਾ ਜੰਮੂ ਵਾਲਿਆਂ ਦਾ ਆ ਜਾਂਦੀ।
ਜੰਮੂ ਨੂੰ ਠੀਕ ਹੈ। ਆਹ ਦੇਖ, ਸਟੱਡੀ ਟੇਬਲ ਇੰਨੇ ਫਾਲਤੂ ਪਏ ਨੇ ਇਹ।
ਠਾ ਲਈਏ ਇਹਨੂੰ। ਜੀ।
ਇਹ ਜਿਹੜੇ ਜਿਹੜੇ ਜਵਾਕਾਂ ਨੂੰ ਨਹੀਂ ਮਿਲਿਆ ਹੈਗਾ ਉਹਨਾਂ ਨੂੰ ਦੇ ਦੋ।
ਓਕੇ ਜੀ।
ਹਾਂ, ਉਹ ਚੇਅਰ ਪਈ ਆ।
ਜੀ ਜੀ, ਉਹਨਾਂ ਨੇ ਲਾ ਰੱਖੇ ਪਿੱਛੇ।
ਆਹ ਜਿਹੜਾ ਟੁੱਟਿਆ ਹੋਇਆ ਨਿਕਲਿਆ ਹੋਇਆ ਬੈੱਡ, ਇਹਨੂੰ ਸੁਟਾਓ ਪਰੇ।
ਓਕੇ ਜੀ, ਓਕੇ ਜੀ।
ਹਾਂ, ਆ ਗਿਆ। ਓਕੇ, ਹੋ ਗਈ ਚੈਕਿੰਗ ਹੋਈ ਸਾਰੀ?
ਯੈਸ ਸਰ।
ਮਿਲਿਆ ਕੁਛ?
ਮੱਠੀਆਂ ਜੀ, ਚਾਹ ਨਾ ਖਾਣ ਨੂੰ ਜੀ।
ਮੱਠੀਆਂ ਨਹੀਂ। ਚਲੋ ਓਕੇ ਜੈਸੇ।
ਓਕੇ ਜੀ।
ਅੱਜ ਦੀ
ਮੁਹਿੰਮ
ਮੁਹਿੰਮ ਆ ਜਿਹੜੀ ਆ ਸਾਡੀ ਕੰਪਲੀਟ ਹੋਈ। ਪੂਰੀ ਅਕੈਡਮੀ ਦੇ ਮੁੰਡਿਆਂ ਦੀ ਚੈਕਿੰਗ ਹੋ ਚੁੱਕੀ ਹੈ ਜੀ। ਰਾਤ ਦਾ ਟਾਈਮ ਲੈ ਲਓ 11 ਵੱਜ ਚੁੱਕੇ ਸੀਗੇ, ਠੀਕ ਹੈ। 11 ਵਜੇ ਅਸੀਂ ਰਾਤ ਦੀ ਚੈਕਿੰਗ ਕਰ ਰਹੇ ਹਾਂ ਬੱਚਿਆਂ ਦੀ।
ਵੀ ਕਿਸ ਤੋਂ ਚੱਕ ਲਾ ਲਈ ਕੁਛ।
ਇਹ ਕੀ ਕਰਦਾ ਹੈ?
Diet sir.
ਓ ਮਾਈ ਗॉड, ਤੁਸੀਂ ਦੇਖਿਆ ਜਵਾਕਾਂ ਕੋਲ ਕੀ ਮਿਲਿਆ ਸਾਡੇ ਕੋਲ ਅਕੈਡਮੀ ਵਾਲਿਆਂ ਕੋਲ? ਸਿਰਫ ਚਣੇ ਕਿਸਕੋ।
ਇੱਕ ਨੀਚੇ ਅਲਮਾਰੀ ਦੇ ਵਿੱਚ ਸਿਰਫ ਡਾਈਟ।
ਓ ਵਾਹ।
ਘੀ ਹੋ ਗਿਆ, ਥਿਨਰ ਪ੍ਰੋਟੀਨ ਹੋ ਗਿਆ, ਚਣੇ।